ਪੰਜਾਬ ਦੀ ਆਮ ਆਦਮੀ ਪਾਰਟੀ ਦੇ ਅੰਦਰ ਅਸਥਿਰਤਾ ਪੈਦਾ ਹੋ ਰਹੀ ਹੈ, ਇਹਦੇ ਖਦਸ਼ੇ ਲਗਾਤਾਰ ਵੱਧਦੇ ਪਏ ਨੇ। ਪਾਰਟੀ ਦੇ ਅੰਦਰ ਲਗਾਤਾਰ ਐਮਐਲਏਜ਼, ਮੰਤਰੀ ਔਰ ਸੀਐਮ ਦੇ ਵਿੱਚ ਕੁਝ ਵਿਵਾਦ ਖੜ੍ਹੇ ਹੋ ਰਹੇ ਹੈ। ਇੱਥੋਂ ਤੱਕ ਗੱਲਾਂ ਸਾਹਮਣੇ ਆ ਰਹੀਆਂ ਕਿ ਪਹਿਲਾਂ ਤਾਂ ਮੰਤਰੀਆਂ ਦੀ ਸੀਗੀਆਂ, ਹੁਣ ਐਮਐਲਏਜ਼ ਵੀ ਜਿਹੜੇ ਨੇ ਉਹ ਬਾਗੀ ਹੋ ਸਕਦੇ ਨੇ, ਚਰਚਾਵਾਂ ਤੇਜ਼ ਹੋ ਗਈਆਂ ਨੇ। ਲੰਘੇ ਦਿਨੀਂ ਕੈਬਨਿਟ ਦਾ ਵਿਸਥਾਰ ਹੋਇਆ, ਕੈਬਨਿਟ ਵਿੱਚ ਫੇਰ ਬਦਲ ਕੀਤਾ ਗਿਆ। ਚਾਰ ਕੈਬਨਿਟ ਮੰਤਰੀ ਉਹਨਾਂ ਦੇ ਕੋਲੋਂ ਅਸਤੀਫਾ ਲੈ ਕੇ ਤੇ ਉਹਨਾਂ ਨੂੰ ਕੁਰਸੀ ਤੋਂ ਲਾਹ ਦਿੱਤਾ ਗਿਆ, ਜਦਕਿ ਉਹਨਾਂ ਦੀ ਥਾਂ ਦੇ ਉੱਤੇ ਪੰਜ ਕੈਬਨਿਟ ਮੰਤਰੀ ਜਿਹੜੇ ਨੇ ਉਹ ਲਗਾ ਦਿੱਤੇ ਗਏ। ਇਸ ਮਾਮਲੇ ਨੂੰ ਲੈ ਕੇ ਜਿੱਥੇ ਚਰਚਾਵਾਂ ਇਹ ਚੱਲ ਰਹੀਆਂ ਸੀ ਕਿ ਉਹਨਾਂ ਕੈਬਨਿਟ ਮੰਤਰੀਆਂ ਦੇ ਵਿੱਚ ਵਿਵਾਦ ਹੈ, ਉਹਨਾਂ ਕੈਬਨਿਟ ਮੰਤਰੀਆਂ ਦੇ ਵਿੱਚ ਬਗਾਵਤੀ ਸੁਰ ਨਜ਼ਰ ਆ ਸਕਦੇ ਨੇ, ਉੱਥੇ ਦੂਜੇ ਪਾਸੇ ਹੁਣ ਇਹ ਵੀ ਚਰਚਾਵਾਂ ਤੇਜ਼ ਹੋ ਗਈਆਂ ਕਿ ਕੁਝ ਐਮਐਲਏ ਵੀ ਇਦਾਂ ਦੇ ਨੇ ਜਿਨ੍ਹਾਂ ਦੇ ਵਿੱਚ ਬਗਾਵਤੀ ਸੁਰ ਪੈਦਾ ਹੋ ਸਕਦੇ ਨੇ ਜਾਂ ਫਿਰ ਉਹ ਨਾਰਾਜ਼ ਨਜ਼ਰ ਆ ਰਹੇ ਨੇ। ਦਰਅਸਲ ਸੂਤਰਾਂ ਮੁਤਾਬਕ ਜੋ ਗੱਲਾਂ ਸਾਹਮਣੇ ਆ ਰਹੀਆਂ ਹੈ ਕਿ ਐਮਐਲਏਜ਼ ਦੇ ਜ਼ਿਹਨ ਦੇ ਵਿੱਚ ਇਹ ਸੀ ਕਿ ਉਹਨਾਂ ਨੇ ਆਪਣੇ ਆਪਣੇ ਲੋਕ ਸਭਾ ਹਲਕੇ ਬਖੂਬੀ ਤਰੀਕੇ ਦੇ ਨਾਲ ਪਾਰਟੀ ਦੀ ਝੋਲੀ 'ਚ ਪਾਏ ਆ। ਜਿੰਨੀਆਂ ਸੀਟਾਂ ਪਾਰਟੀ ਨੇ ਜਿੱਤੀਆਂ ਉਹਦੇ ਵਿੱਚੋਂ ਬੜੇ ਹਲਕੇ ਇਦਾਂ ਦੇ ਨੇ ਜਿਨ੍ਹਾਂ ਨੇ ਆਪਣੇ ਲੋਕ ਸਭਾ ਹਲਕੇ ਦੇ ਜਿੱਤ ਤੋਂ ਬਾਅਦ ਇਹ ਸੋਚ ਲਿਆ ਸੀ ਕਿ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਉਹਨਾਂ ਦੇ ਕੰਮ ਤੋਂ ਖੁਸ਼ ਹੋ ਕੇ ਸ਼ਾਇਦ ਉਹਨਾਂ ਨੂੰ ਮੰਤਰੀ ਬਣਾ ਦਿੱਤਾ ਜਾਵੇਗਾ, ਪਰ ਇਸ ਤਰ੍ਹਾਂ ਨਹੀਂ ਹੋਇਆ। ਸਗੋਂ ਐਨ ਦੂਜੀ ਤਰ੍ਹਾਂ ਗੱਲ ਘੁੰਮ ਗਈ, ਐਨ ਨਵੇਂ ਚਿਹਰੇ ਲੈ ਆਉਂਦੇ ਗਏ ਅੱਗੇ, ਜਿਹੜੇ ਚਿਹਰੇ ਮੀਡੀਆ ਦੇ ਵਿੱਚ ਘੱਟ ਨਜ਼ਰ ਆਉਂਦੇ ਸੀ ਉਹਨਾਂ ਨੂੰ ਅੱਗੇ ਲਿਆ ਕੇ ਤੇ ਮੰਤਰੀ ਮੰਡਲ ਦੇ ਵਿੱਚ ਬਿਠਾ ਦਿੱਤਾ ਗਿਆ। ਖੈਰ, ਉਹਨਾਂ ਦੇ ਵਿੱਚੋਂ ਇੱਕ ਮੋਹਿੰਦਰ ਭਗਤ ਵੀ ਨੇ। ਕਿਹਾ ਜਾ ਰਿਹਾ ਕਿ ਉਹ ਤਾਂ ਸਿਰਫ ਆਪਣਾ ਵਾਅਦਾ ਸੀਐਮ ਭਗਵੰਤ ਮਾਨ ਨੇ ਪੁਗਾਇਆ। ਖੈਰ, ਕਾਰਨ ਜੋ ਮਰਜ਼ੀ ਹੋ ਸਕਦਾ ਹੈ, ਪਰ ਚਰਚਾਵਾਂ ਇੱਥੋਂ ਤੱਕ ਪਹੁੰਚ ਗਈਆਂ ਕਿ ਹੁਣ ਐਮਐਲਏਜ਼ ਵੀ ਬਗਾਵਤ ਕਰ ਸਕਦੇ ਨੇ। ਚਰਚਾਵਾਂ ਇਹ ਵੀ ਕਹਿ ਰਹੀਆਂ ਕਿ ਚੇਤਨ ਸਿੰਘ ਜੌੜਾ ਮਾਜਰਾ ਨੂੰ ਇਹ ਖਬਰ ਸੀ ਸ਼ਾਇਦ ਕਿ ਉਹਨਾਂ ਨੇ ਪੁਰਜ਼ੋਰ ਤਰੀਕੇ ਦੇ ਨਾਲ ਆਪਣੇ ਲੋਕ ਸਭਾ ਹਲਕੇ ਨੂੰ ਜਿਤਾਉਣ ਦੇ ਵਿੱਚ ਮਦਦ ਕੀਤੀ ਹੈ, ਪਰ ਇਸ ਦੇ ਬਾਵਜੂਦ ਕਹਿੰਦੇ ਕਿ ਚੇਤਨ ਸਿੰਘ ਜੌੜਾ ਮਾਜਰਾ ਨੂੰ ਕੁਰਸੀ ਤੋਂ ਲਾਹ ਦਿੱਤਾ ਗਿਆ। ਉਹਦੇ ਕਾਰਨ ਵੀ ਵੱਖ-ਵੱਖ ਦੱਸੇ ਗਏ ਨੇ, ਭਾਵੇਂ ਉਹ ਚੇਤਨ ਸਿੰਘ ਜੌੜਾ ਮਾਜਰਾ ਹੋਣ, ਭਾਵੇਂ ਉਹ ਬਲਕਾਰ ਸਿੰਘ ਹੋਣ, ਭਾਵੇਂ ਉਹ ਅਨਮੋਲ ਗਗਨ ਮਾਨ ਹੋਣ ਜਾਂ ਫਿਰ ਉਹ ਮੰਤਰੀ ਜਿੰਪਾ ਹੋਣ। ਇਹਨਾਂ ਬਾਰੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ ਕਿ ਇਹ ਜ਼ਿਆਦਾਤਰ ਇਨਐਕਟਿਵ ਸੀਗੇ, ਹਾਲਾਂਕਿ ਜਿੰਨਾ ਐਕਟਿਵ ਹੋਣਾ ਚਾਹੀਦਾ ਸੀ ਓਨੇ ਨਜ਼ਰ ਨਹੀਂ ਸੀ ਆ ਰਹੇ, ਇਸ ਵਾਸਤੇ ਕਹਿੰਦੇ ਇਹਨਾਂ ਨੂੰ ਕੱਢਿਆ ਗਿਆ। ਪਰ ਇਸ ਦੇ ਬਾਵਜੂਦ ਕਹਿੰਦੇ ਕਿ ਜਿਹੜੇ ਕੱਢੇ ਗਏ ਮੰਤਰੀ ਨੇ ਜਾਂ ਜਿਹੜੇ ਕੁਰਸੀ ਤੋਂ ਲਾਹੇ ਗਏ ਮੰਤਰੀ ਨੇ ਉਹ ਨਾ ਖੁਸ਼ ਹੋ ਸਕਦੇ ਨੇ। ਇਹ ਵੀ ਅੰਦਰ ਖਾਤੇ ਖਬਰਾਂ ਚੱਲ ਰਹੀਆਂ ਕਿ ਬਗਾਵਤ ਹੋ ਸਕਦੀ ਹੈ। ਕਿਸ ਪੱਧਰ ਤੇ ਹੋਵੇਗੀ, ਕਿਸ ਪੱਧਰ ਤੇ ਨਹੀਂ ਹੋਵੇਗੀ, ਉਹ ਆਉਂਦਾ ਸਮਾਂ ਬਖੂਬੀ ਦੱਸੇਗਾ। ਉਦੋਂ ਤੱਕ ਇੰਤਜ਼ਾਰ ਕਰਨਾ ਪਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।